ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਸਭ ਕੁਝ ਠੀਕ ਹੈ, ਸਾਨੂੰ ਕਿਸੇ ਵੀ ਚੀਜ਼ ਦੀ ਦੁੱਖ ਤਕਲੀਫ ਨਹੀਂ ਹੈ, ਪਰ ਸਾਡੇ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਹੈ, ਸਾਡੇ ਘਰ ਦਾ ਗੁਜ਼ਾਰਾ ਔਖਾ ਹੀ ਹੁੰਦਾ ਹੈ। ਤਾਂ ਸਾਧ ਸੰਗਤ ਜੀ, ਪਰਿਵਾਰ ਦਾ ਕਈ ਵਾਰ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਸਾਰਾ ਪਰਿਵਾਰ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ, ਪਰ ਫਿਰ ਵੀ ਸਾਡਾ ਗੁਜ਼ਾਰਾ ਨਹੀਂ ਹੁੰਦਾ। ਤੇ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਬੇਸ਼ੱਕ ਗਰੀਬੀ ਹੈ, ਤੁਸੀਂ ਦੇਖੋ ਕਿ ਕਈ ਵੱਡੇ ਤੋਂ ਵੱਡੇ ਇਨਸਾਨ ਹੁੰਦੇ ਹਨ ਜਿਨ੍ਹਾਂ ਦੇ ਕੋਲ ਪੈਸੇ ਦੀ ਕੋਈ ਵੀ ਕਮੀ ਨਹੀਂ ਹੁੰਦੀ, ਪਰ ਸਾਧ ਸੰਗਤ ਜੀ, ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਤਕਲੀਫ ਹੁੰਦੀਆਂ ਹਨ। ਉਹਨਾਂ ਦੇ ਬੱਚੇ ਨਸ਼ਿਆਂ ਤੇ ਲੱਗੇ ਹੁੰਦੇ ਹਨ ਜਾਂ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਹੁੰਦਾ ਹੈ ਤੇ ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚ ਨਾਮੁਰਾਦ ਬਿਮਾਰੀ ਲੱਗੀ ਹੁੰਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਝੂਰਦੇ ਹਾਂ ਕਿ ਸਾਡੇ ਘਰ ਦੇ ਵਿੱਚ ਗਰੀਬੀ ਕਰਕੇ ਸਾਡਾ ਗੁਜ਼ਾਰਾ ਨਹੀਂ ਹੁੰਦਾ, ਤਾਂ ਸੰਗਤ ਜੀ, ਅੱਜ ਨਹੀਂ ਤਾਂ ਕੱਲ੍ਹ ਸਾਡੇ ਦਿਨ ਜ਼ਰੂਰ ਬਦਲਣਗੇ। ਪਰਮਾਤਮਾ ਕਿਰਪਾ ਸਾਡੇ ਤੇ ਜ਼ਰੂਰ ਕਰਨਗੇ। ਸਮਾਂ ਇੱਕ ਤਰ੍ਹਾਂ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਇੱਕ ਨਾ ਇੱਕ ਦਿਨ ਸਮਾਂ ਜ਼ਰੂਰ ਬਦਲਦਾ ਹੈ। ਜਿਵੇਂ ਸਾਧ ਸੰਗਤ ਜੀ, ਪਰਛਾਵਾਂ ਢਲਦਾ ਹੀ ਹੈ, ਪਰ ਤੁਸੀਂ ਪਰਮਾਤਮਾ ਤੇ ਭਰੋਸਾ ਰੱਖੋ, ਤੁਸੀਂ ਗੁਰਬਾਣੀ ਦਾ ਜਾਪ ਕਰਨਾ ਨਾ ਛੱਡੋ, ਸੇਵਾ ਸਿਮਰਨ ਕਰਦੇ ਰਹੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹਰ ਰੋਜ਼ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਹਰ ਰੋਜ਼ ਅਰਦਾਸ ਬੇਨਤੀ ਕਰੋ। ਤਾਂ ਸਾਧ ਸੰਗਤ ਜੀ, ਜਿਹੜੇ ਦੁੱਖ ਦਲਿੱਦਰ ਹਨ ਜਾਂ ਆਪਣੇ ਮਨ ਦੇ ਵਿੱਚ ਜੋ ਇੱਛਾ ਹੁੰਦੀ ਹੈ, ਭਾਵਨਾ ਹੁੰਦੀ ਹੈ, ਜਿਸ ਇੱਛਾ ਨੂੰ ਲੈ ਕੇ ਆਪਾਂ ਅਰਦਾਸ ਬੇਨਤੀ ਕੀਤੀ ਹੈ, ਉਹ ਮਨੋਕਾਮਨਾ, ਉਹ ਅਰਦਾਸ ਬੇਨਤੀ ਸਾਡੀ ਜ਼ਰੂਰ ਪੂਰੀ ਹੁੰਦੀ ਹੈ। ਪਰ ਇਸ ਦੇ ਨਾਲ ਨਾਲ ਸੰਗਤ ਜੀ, ਆਪਣਾ ਪਰਮਾਤਮਾ ਤੇ ਭਰੋਸਾ ਹੋਣਾ ਵੀ ਜ਼ਰੂਰੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਕਰਨਾ ਵੀ ਜ਼ਰੂਰੀ ਹੈ। ਸਾਧ ਸੰਗਤ ਜੀ, ਕਈ ਤੇ ਸੰਗਤ ਜੀ, ਕਦੇ ਵੀ ਤੁਸੀਂ ਅਰਦਾਸ ਕੀਤੇ ਬਿਨਾਂ ਪਾਠ ਨਹੀਂ ਕਰਨਾ। ਕਈ ਪਰਿਵਾਰਾਂ ਦੇ ਵਿੱਚ ਜਿਵੇਂ ਪਾਠ ਕਰਦੇ ਹਨ ਤਾਂ ਉਹ ਪਾਠ ਤਾਂ ਉਹ ਪਾਠ ਕਰਦੇ ਕਰਦੇ ਵੀ ਅਰਦਾਸ ਨਹੀਂ ਕਰਦੇ, ਤਾਂ ਸ਼ੁਰੂ ਦੇ ਵਿੱਚ ਅਰਦਾਸ ਕਰਦੇ ਹਨ ਤੇ ਨਾ ਸ਼ੁਰੂ ਦੇ ਵਿੱਚ ਅਰਦਾਸ ਕਰਦੇ ਹਨ ਅਤੇ ਨਾ ਹੀ ਪਾਠ ਸੰਪੂਰਨ ਹੋਣ ਤੋਂ ਬਾਅਦ ਕਰਦੇ ਹਨ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਪਾਠ ਕਰਦੇ ਹੋ ਤੇ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਣੇ ਕੋਲ ਕਿਹੜੇ ਵੇਲੇ ਦੀ ਕੀਤੀ ਹੋਈ ਅਰਦਾਸ ਬੇਨਤੀ ਸਾਡੀ ਪ੍ਰਵਾਨ ਹੋ ਜਾਣੀ ਹੈ। ਸਾਧ ਸੰਗਤ ਜੀ, ਜਿਹੜੇ ਭੈਣ ਭਰਾ ਗਰੀਬੀ ਤੋਂ ਬਹੁਤ ਜ਼ਿਆਦਾ ਤੰਗ ਹਨ, ਪਰੇਸ਼ਾਨ ਹਨ, ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਹੈ, ਗਰੀਬੀ ਜਾਣ ਦਾ ਨਾਮ ਨਹੀਂ ਲੈਂਦੀ। ਤੇ ਸੰਗਤ ਜੀ, ਅੱਜ ਦੀ ਵੀਡੀਓ ਜਿਹੜੀ ਇਹ ਅਸੀਂ ਆਪਣੇ ਭੈਣ ਭਰਾਵਾਂ ਦੇ ਲਈ ਲੈ ਕੇ ਆਏ ਹਾਂ, ਇਹ ਆਪਣੀਆਂ ਮਾਤਾਵਾਂ ਤੇ ਭੈਣਾਂ ਦੇ ਲਈ ਹੈ। ਇਸ ਵੀਡੀਓ ਨੂੰ ਭੈਣਾਂ ਜ਼ਰੂਰ ਪੂਰਾ ਸੁਣਨ ਤੇ ਸੰਗਤ ਜੀ, ਕਈ ਵੀਰ ਭੈਣਾਂ ਦੀ ਇਹ ਗਰੀਬੀ ਦਾ ਮੁਸ਼ਕਲ ਦਾ ਹੱਲ ਹੋ ਜਾਵੇਗਾ। ਸੰਗਤ ਜੀ, ਕਈ ਸਾਧ ਸੰਗਤ ਜੀ, ਕੋਈ ਟੂਣਾ ਟੋਟਕਾ ਨਹੀਂ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜੋ ਦੱਸਣ ਜਾ ਰਹੇ ਹਾਂ, ਇਹ ਇੱਕ ਘਰੇਲੂ ਨੁਸਖਾ ਹੈ, ਇਹ ਕੋਈ ਵੀ ਵਹਿਮ ਭਰਮ ਨਹੀਂ ਹੈ। ਜਿਸ ਨੂੰ ਲੱਗਦਾ ਹੈ ਕਿ ਇਹ ਵਹਿਮ ਭਰਮ ਹੈ, ਉਹ ਵੀਡੀਓ ਨੂੰ ਛੱਡ ਕੇ ਜਾ ਸਕਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਤੁਹਾਡੇ ਨਾਲ ਗੈਸ ਚੁੱਲ੍ਹੇ ਨੂੰ ਲੈ ਕੇ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਾਂਗੇ। ਜਿਵੇਂ ਆਪਣੇ ਘਰ ਦੇ ਵਿੱਚ ਭੈਣਾਂ ਦਾ ਬਹੁਤ ਜ਼ਿਆਦਾ ਸਮਾਂ, ਵੱਧ ਤੋਂ ਵੱਧ ਸਮਾਂ ਰਸੋਈ ਦੇ ਵਿੱਚ ਗੁਜ਼ਰਦਾ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਕੋਈ ਵੀ ਜੌਬ ਕਰਦੇ ਹੋਣ ਜਾਂ ਹਾਊਸ ਵਾਈਫ ਹੋਣ, ਉਹਨਾਂ ਨੂੰ ਰਸੋਈ ਦੇ ਵਿੱਚ ਕੰਮ ਤਾਂ ਕਰਨਾ ਹੀ ਪੈਂਦਾ ਹੈ, ਰੋਟੀ ਤਾਂ ਬਣਾਉਣੀ ਹੀ ਪੈਂਦੀ ਹੈ। ਕੋਈ ਜਲਦੀ ਜਲਦੀ ਬਣਾਉਂਦਾ ਹੈ, ਕੋਈ ਆਰਾਮ ਦੇ ਨਾਲ। ਪਰ ਇੱਥੇ ਸੰਗਤ ਜੀ, ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿ ਜੋ ਆਪਣੀ ਰਸੋਈ ਦੇ ਵਿੱਚ ਗੈਸ ਚੁੱਲ੍ਹਾ ਪਿਆ ਹੈ, ਉਸਦੇ ਆਸ-ਪਾਸ ਜੋ ਆਪਾਂ ਰਸੋਈ ਦੀਆਂ ਚੀਜ਼ਾਂ ਨੂੰ ਰੱਖਦੇ ਹਾਂ, ਤਾਂ ਇਸ ਦੇ ਨਾਲ ਨਾਲ ਸੰਗਤ ਜੀ, ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਸਾਨੂੰ ਰੱਖਣੀਆਂ ਚਾਹੀਦੀਆਂ ਹਨ ਜਾਂ ਨਹੀਂ, ਕਿਉਂਕਿ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਹਨ ਜੋ ਤੁਸੀਂ ਅਣਜਾਣੇ ਦੇ ਵਿੱਚ ਰੱਖ ਦਿੰਦੇ ਹੋ, ਜਿਸ ਦੇ ਬਾਰੇ ਸਾਨੂੰ ਪਤਾ ਨਹੀਂ ਹੁੰਦਾ। ਸੋ ਇਸ ਤਰ੍ਹਾਂ ਕਰਨ ਦੇ ਨਾਲ ਜਦੋਂ ਸਾਨੂੰ ਪਤਾ ਨਹੀਂ ਹੁੰਦਾ ਤਾਂ ਉਹ ਚੀਜ਼ਾਂ ਅਸੀਂ ਰੱਖ ਦਿੰਦੇ ਹਾਂ ਤੇ ਉਹਨਾਂ ਦੇ ਨਾਲ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦੀਆਂ ਮੁਸ਼ਕਲਾਂ ਫਿਰ ਆਉਂਦੀਆਂ ਹਨ, ਜਿਨ੍ਹਾਂ ਦਾ ਕੁਝ ਸਮੇਂ ਦੇ ਬਾਅਦ ਵਿੱਚ ਸਾਨੂੰ ਪਤਾ ਲੱਗਦਾ ਹੈ। ਜਦੋਂ ਇਸ ਤਰ੍ਹਾਂ ਹੁੰਦਾ ਹੈ ਤਾਂ ਸਾਧ ਸੰਗਤ ਜੀ, ਤੁਸੀਂ ਸੋਚਣਾ ਸ਼ੁਰੂ ਕਰ ਦਿੰਦੇ ਹੋ ਕਿ ਕਿਉਂ ਇਸ ਤਰ੍ਹਾਂ ਸਾਡੇ ਘਰ ਦੇ ਵਿੱਚ ਹੋ ਰਿਹਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੁਝ ਚੀਜ਼ਾਂ ਦੱਸਾਂਗੇ ਜੋ ਰਸੋਈ ਦੇ ਕੋਲ ਨਹੀਂ ਰੱਖਣੀਆਂ ਚਾਹੀਦੀਆਂ, ਗੈਸ ਚੁੱਲ੍ਹੇ ਦੇ ਕੋਲ, ਤੇ ਕਿਹੜੀਆਂ ਉਹ ਚੀਜ਼ਾਂ ਹਨ ਜਿਹੜੀਆਂ ਨਹੀਂ ਰੱਖਣੀਆਂ ਚਾਹੀਦੀਆਂ, ਜਿਸ ਦੇ ਨਾਲ ਸਾਡੀ ਰਸੋਈ ਜਿਹੜੀ ਹੈ ਪਵਿੱਤਰ ਰਹੇ, ਜਿਸ ਦੇ ਨਾਲ ਰਸੋਈ ਦੇ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਹੈ, ਜਿਹੜੀ ਨਕਾਰਾਤਮਕ ਊਰਜਾ ਹੈ, ਉਹ ਦੂਰ ਰਹੇ। ਇਸ ਦੇ ਨਾਲ ਸਾਧ ਸੰਗਤ ਜੀ, ਇੱਕ ਪੋਜ਼ੀਟਿਵ ਐਨਰਜੀ ਦੇ ਨਾਲ ਤੁਹਾਡੀ ਰਸੋਈ ਜਿਹੜੀ ਉਹ ਭਰੀ ਰਹੇ। ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਆਪਾਂ ਨੂੰ ਕਿਹੜੀਆਂ ਚੀਜ਼ਾਂ ਨੇ ਜੋ ਰਸੋਈ ਵਿੱਚ ਗੈਸ ਚੁੱਲ੍ਹੇ ਦੇ ਕੋਲ ਨਹੀਂ ਰੱਖਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਚੀਜ਼ ਹੈ, ਜਿਵੇਂ ਆਪਾਂ ਰਸੋਈ ਦੇ ਵਿੱਚ ਮਿੱਟੀ ਦਾ ਪਾਣੀ ਦਾ ਘੜਾ ਭਰ ਕੇ ਰੱਖ ਲੈਂਦੇ ਹਾਂ, ਉਹ ਗੈਸ ਦੇ ਚੁੱਲ੍ਹੇ ਦੇ ਕੋਲ ਹੁੰਦਾ ਹੈ। ਇੱਕ ਤਾਂ ਸੰਗਤ ਜੀ, ਉਹ ਜਾਂ ਤਾਂ ਪਾਣੀ ਦੇ ਨਾਲ ਭਰੀ ਹੋਈ ਕੋਈ ਵੀ ਚੀਜ਼, ਜਿਵੇਂ ਆਪਾਂ ਪਾਣੀ ਠੰਡਾ ਕਰ ਲੈਂਦੇ ਹਾਂ, ਕੈਪਾਂ ਦੇ ਵਿੱਚ ਪਾ ਕੇ ਰੱਖ ਲੈਂਦੇ ਹਾਂ, ਜਾਂ ਕਿਸੇ ਵੀ ਹੋਰ ਚੀਜ਼ ਦੇ ਵਿੱਚ ਜਿਹੜੀ ਚੀਜ਼ ਪਾਣੀ ਦੇ ਨਾਲ ਭਰੀ ਹੋਈ ਹੈ, ਉਸ ਨੂੰ ਗੈਸ ਚੁੱਲ੍ਹੇ ਦੇ ਕੋਲ ਨਹੀਂ ਰੱਖਣਾ ਚਾਹੀਦਾ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਇਹਨਾਂ ਦੋਨਾਂ ਨੂੰ ਕੋਲ ਰੱਖ ਦਿੰਦੇ ਹਾਂ ਤੇ ਇਹਨਾਂ ਦੇ ਵਿੱਚ ਜਿਹੜਾ ਇੱਕ ਟਕਰਾਅ ਦੀ ਸਥਿਤੀ ਪੈਦਾ ਹੋ ਜਾਂਦੀ ਹੈ, ਕਿਉਂਕਿ ਜੋ ਅੱਗ ਹੈ ਉਹ ਗੁੱਸੇ ਵਾਲਾ ਇੱਕ ਪ੍ਰਭਾਵ ਹੁੰਦਾ ਹੈ ਤੇ ਜੋ ਜਲ ਹੁੰਦਾ ਹੈ ਉਹ ਇੱਕ ਸ਼ਾਂਤਮਈ ਤੇ ਠੰਡਾ ਉਸ ਦਾ ਪ੍ਰਭਾਵ ਹੁੰਦਾ ਹੈ। ਇਸ ਦੇ ਨਾਲ ਸਾਧ ਸੰਗਤ ਜੀ, ਜਦੋਂ ਅਸੀਂ ਇਹਨਾਂ ਦੋਵਾਂ ਨੂੰ ਆਹਮੋ ਸਾਹਮਣੇ ਕੋਲ ਹੀ ਰੱਖ ਦਿੰਦੇ ਹਾਂ ਤਾਂ ਇਹਨਾਂ ਦਾ ਇੱਕ ਟਕਰਾਅ ਦੀ ਸਥਿਤੀ ਪੈਦਾ ਹੁੰਦੀ ਹੈ। ਇਸ ਦੇ ਨਾਲ ਕੀ ਹੁੰਦਾ ਹੈ ਕਿ ਜੋ ਆਪਣੇ ਘਰ ਦੇ ਵਿੱਚ ਪੈਸਾ ਆਉਣ ਦਾ ਰਸਤਾ ਹੁੰਦਾ ਹੈ ਉਹ ਬੰਦ ਹੋ ਜਾਂਦਾ ਹੈ। ਇਸ ਦੇ ਨਾਲ ਨਾਲ ਸੰਗਤ ਜੀ, ਪੈਸੇ ਦਾ ਆਉਣਾ ਤਾਂ ਘੱਟ ਹੁੰਦਾ ਹੀ ਹੁੰਦਾ ਹੈ ਤੇ ਸਾਡੇ ਘਰ ਦੇ ਵਿੱਚ ਆਰਥਿਕ ਸਥਿਤੀ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਇਸ ਦੇ ਨਾਲ ਨਾਲ ਸਾਡੇ ਘਰ ਵਿੱਚੋਂ ਜਿਹੜੀ ਬਰਕਤ ਉਹ ਵੀ ਘੱਟ ਜਾਂਦੀ ਹੈ। ਜੇਕਰ ਅਸੀਂ ਅੱਗ ਤੇ ਜਲ ਨੂੰ ਦੋਵਾਂ ਨੂੰ ਇੱਕੋ ਸਥਾਨ ਤੇ ਆਪਣੇ ਆਹਮੋ ਸਾਹਮਣੇ ਰੱਖ ਦਿੰਦੇ ਹਾਂ, ਇਸ ਨੂੰ ਲੈ ਕੇ ਸੰਗਤ ਜੀ ਹੁਣ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਵੀ ਵਿਚਾਰ ਹੋਵੇਗਾ ਕਿ ਹੁਣ ਅਸੀਂ ਇਸ ਨੂੰ ਪਾਣੀ ਦੀ ਤਾਂ ਜ਼ਰੂਰਤ ਹੁੰਦੀ ਹੈ ਰਸੋਈ ਦੇ ਵਿੱਚ, ਅਸੀਂ ਹੁਣ ਇਸ ਨੂੰ ਫਿਰ ਕਿੱਥੇ ਰੱਖੀਏ? ਤਾਂ ਸੰਗਤ ਜੀ, ਜਿਵੇਂ ਸੈਲਫ ਤੇ ਆਪਣੀ ਇੱਕ ਸੈਲਫ ਹੁੰਦੀ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਇੱਕ ਹੀ ਸੈਲਫ ਬਣੀ ਹੋਈ ਹੈ ਤਾਂ ਉਹ ਸੈਲਫ ਤੋਂ ਤੁਸੀਂ ਦੂਸਰੀ ਆਪੋਜੀਟ ਸਾਈਡ ਤੇ ਕੋਈ ਵੀ ਟੇਬਲ ਸਟੂਲ ਰੱਖ ਕੇ ਉਸ ਤੇ ਵੀ ਤੁਸੀਂ ਆਪਣਾ ਘੜਾ ਜਾਂ ਫਿਰ ਪਾਣੀ ਵਾਲਾ ਬਰਤਨ ਉਸ ਨੂੰ ਰੱਖ ਸਕਦੇ ਹੋ। ਜੇਕਰ ਤੁਹਾਡੇ ਘਰ ਦੀ ਰਸੋਈ ਦੇ ਵਿੱਚ ਸੈਲਫ ਇੱਕ ਹੀ ਨਹੀਂ, ਹੋਰ ਵੀ ਜਿਵੇਂ ਇੱਕ ਆਪੋਜੀਟ ਸਾਈਡ ਵੀ ਬਣੀ ਹੁੰਦੀ ਹੈ, ਤੁਸੀਂ ਉਸ ਸਾਈਡ ਤੇ ਘੜੇ ਨੂੰ ਜਾਂ ਕੈਪਰ ਨੂੰ, ਜੋ ਵੀ ਤੁਹਾਡਾ ਪਾਣੀ ਦਾ ਬਰਤਨ ਹੈ, ਉਸ ਨੂੰ ਰੱਖ ਸਕਦੇ ਹੋ। ਬਸ ਇਹ ਨਹੀਂ ਕਿ ਜਿਹੜਾ ਆਹਮੋ ਸਾਹਮਣੇ ਬਿਲਕੁਲ ਨੇੜੇ ਉਹ ਨਹੀਂ ਰੱਖਣਾ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ ਆਪਾਂ ਨੂੰ ਹੀ ਨੁਕਸਾਨ ਹੁੰਦਾ ਹੈ। ਆਪਣੀ ਜ਼ਿੰਦਗੀ ਵਿੱਚ ਕਈ ਪ੍ਰੋਬਲਮ, ਮੁਸ਼ਕਲਾਂ ਜਿਹੜੀਆਂ ਖੜ੍ਹੀਆਂ ਹੁੰਦੀਆਂ ਹਨ। ਇਹ ਤਾਂ ਇੱਕ ਨਾਰਮਲ ਆਪਣੇ ਘਰ ਦੇ ਵਿੱਚ ਜੇ ਆਪਾਂ ਇਸ ਜਾਣਕਾਰੀ ਨੂੰ ਅਪਣਾਉਂਦੇ ਹਾਂ, ਇਸ ਦੇ ਨਾਲ ਜਿੰਨੀਆਂ ਵੀ ਆਪਣੇ ਘਰ ਵਿੱਚ ਮੁਸ਼ਕਲਾਂ ਆਉਂਦੀਆਂ ਹਨ ਉਹ ਸਾਰੀਆਂ ਦੂਰ ਹੁੰਦੀਆਂ ਹਨ। ਦੂਸਰੀ ਸੰਗਤ ਦੀ ਚੀਜ਼ ਹੈ, ਜਿਵੇਂ ਕਿ ਆਪਾਂ ਰਸੋਈ ਦੇ ਘਰ ਦੇ ਵਿੱਚ ਤੇਲ ਦਾ ਇਸਤੇਮਾਲ ਕਰਦੇ ਹਾਂ। ਜਿਵੇਂ ਜਦੋਂ ਆਪਾਂ ਤੇਲ ਦਾ ਇਸਤੇਮਾਲ ਕਰਦੇ ਹਾਂ ਤੇ ਘਰ ਦੇ ਵਿੱਚ ਕੋਈ ਚੀਜ਼ ਬਣਾਉਣੀ ਹੈ, ਪਕੌੜੇ ਜਾਂ ਫਰਾਈ ਕਰਦੇ ਸਮੇਂ ਕਿਸੇ ਚੀਜ਼ ਨੂੰ ਜੋ ਤੇਲ ਬਚ ਜਾਂਦਾ ਹੈ ਉਸ ਨੂੰ ਘਰ ਦੀਆਂ ਜੋ ਲੇਡੀਜ਼ ਹੁੰਦੀਆਂ ਹਨ ਉਸ ਤੇਲ ਨੂੰ ਕਿਸੇ ਬਰਤਨ ਦੇ ਵਿੱਚ ਕੱਢ ਕੇ ਤੇ ਗੈਸ ਦੇ ਕੋਲ ਰੱਖਦੀਆਂ ਹਨ ਉਸ ਦਾ ਦੁਬਾਰਾ ਯੂਜ਼ ਕਰਨ ਦੇ ਲਈ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਉਸ ਬਚੇ ਹੋਏ ਤੇਲ ਨੂੰ ਬਿਲਕੁਲ ਗੈਸ ਦੇ ਨੇੜੇ ਨਾ ਰੱਖੋ। ਉਸ ਨੂੰ ਜਿਵੇਂ ਆਪਣੇ ਬਾਕਸ ਬਣੇ ਹੁੰਦੇ ਹਨ ਜਾਂ ਉੱਪਰ ਕੋਈ ਰੱਖਣ ਵਾਲਾ ਡਰੋ ਬਣਿਆ ਹੁੰਦਾ ਹੈ ਉਸ ਦੇ ਉੱਪਰ, ਜਾਂ ਫਿਰ ਜਿੱਥੇ ਦਾਲਾਂ ਦੇ ਡੱਬੇ ਰੱਖੇ ਹੁੰਦੇ ਹਨ ਉੱਥੇ ਤੁਸੀਂ ਰੱਖ ਸਕਦੇ ਹੋ। ਬਿਲਕੁਲ ਗੈਸ ਦੇ ਕੋਲ ਨਹੀਂ ਰੱਖਣਾ। ਜੇਕਰ ਇਸ ਤਰ੍ਹਾਂ ਤੁਸੀਂ ਕਰਦੇ ਹੋ ਤਾਂ ਸਾਡੇ ਘਰ ਦੇ ਵਿੱਚ ਸਾਡੇ ਪਰਿਵਾਰ ਦਾ ਕੋਈ ਵੀ ਫੈਮਿਲੀ ਮੈਂਬਰ ਜਿਹੜਾ ਉਹ ਬਿਮਾਰ ਹੋ ਸਕਦਾ ਹੈ। ਇਸ ਚੀਜ਼ ਦਾ ਸੰਗਤ ਜੀ ਖਾਸ ਧਿਆਨ ਰੱਖੋ। ਬਸ ਗੈਸ ਦੇ ਕੋਲ ਤੇਲ ਨੂੰ ਨਹੀਂ ਰੱਖਣਾ ਤੇ ਗੈਸ ਤੋਂ ਸਾਈਡ ਤੇ ਤੁਸੀਂ ਕਿਸੇ ਵੀ ਜਗ੍ਹਾ ਤੇ ਰੱਖ ਸਕਦੇ ਹੋ। ਤੇ ਇਸ ਤੋਂ ਇਲਾਵਾ ਤੀਸਰੀ ਚੀਜ਼, ਕਈ ਵਾਰ ਸੰਗਤ ਜੀ ਕਈ ਭੈਣਾਂ ਆਪਣੇ ਕਿਚਨ ਨੂੰ ਬਹੁਤ ਸੁੰਦਰ ਤੇ ਵਧੀਆ ਬਣਾਉਣ ਦੇ ਲਈ ਉਹ ਆਪਣੀ ਰਸੋਈ ਦੇ ਵਿੱਚ ਕਈ ਪਲਾਂਟ ਲਗਾ ਕੇ ਰੱਖ ਦਿੰਦੀਆਂ ਹਨ ਜਾਂ ਫਿਰ ਮਨੀ ਪਲਾਂਟ ਦਾ ਪੌਦਾ ਵੀ ਰਸੋਈ ਦੇ ਵਿੱਚ ਲਗਾ ਦਿੰਦੀਆਂ ਹਨ।
ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਪੌਦੇ ਲਗਾਉਣ ਦਾ ਸ਼ੌਂਕ ਹੈ ਤਾਂ ਤੁਸੀਂ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਘਰ ਦੇ ਬਾਹਰ ਦੇ ਖੁੱਲ੍ਹੇ ਵਿਹੜੇ ਦੇ ਵਿੱਚ ਹੀ ਲਗਾਓ। ਜੇਕਰ ਤੁਸੀਂ ਰਸੋਈ ਦੇ ਵਿੱਚ ਕੋਈ ਪੌਦਾ ਲਗਾ ਕੇ ਰੱਖਣਾ ਚਾਹੁੰਦੇ ਹੋ ਤਾਂ ਜਿਵੇਂ ਮਨੀ ਪਲਾਂਟ ਜਾਂ ਕੋਈ ਹੋਰ ਵੀ, ਤੁਸੀਂ ਉਸ ਨੂੰ ਗੈਸ ਵਾਲੀ ਸਲੈਬ 'ਤੇ ਬਿਲਕੁਲ ਵੀ ਨਾ ਰੱਖੋ। ਉਸਦੇ ਆਪੋਜ਼ਿਟ ਸਾਈਡ 'ਤੇ ਤੁਸੀਂ ਰੱਖ ਸਕਦੇ ਹੋ ਤੇ ਜਾਂ ਫਿਰ ਕੋਈ ਲੱਕੜ ਦਾ ਕੋਈ ਵੀ ਗਮਲਾ ਇੱਕ ਛੋਟਾ ਜਿਹਾ ਡੈਕੋਰੇਸ਼ਨ ਉਸ ਦੇ ਵਿੱਚ ਲਗਾ ਕੇ ਤੁਸੀਂ ਇੱਕ ਸਾਈਡ 'ਤੇ ਕੋਨੇ 'ਤੇ ਰਸੋਈ 'ਤੇ ਰੱਖ ਸਕਦੇ ਹੋ। ਤੇ ਇਸ ਤੋਂ ਇਲਾਵਾ ਸੰਗਤ ਜੀ, ਬਹੁਤ ਹੀ ਜ਼ਿਆਦਾ ਜ਼ਰੂਰੀ ਜਾਣਕਾਰੀ ਜੋ ਤੁਸੀਂ ਕਦੇ ਵੀ ਨਹੀਂ ਸੁਣੀ ਹੋਵੇਗੀ। ਜਿਵੇਂ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਸਮਝ ਲਓ ਰੋਟੀ ਸਬਜ਼ੀ ਬਣਾਉਂਦੇ ਹੋ, ਤੁਸੀਂ ਤਵੇ 'ਤੇ ਰੋਟੀ ਬਣਾ ਕੇ ਲਗਾ ਲਓ ਜਾਂ ਫਿਰ ਤੁਸੀਂ ਸਬਜ਼ੀ ਬਣਾਈ ਹੈ ਕੁੱਕਰ ਜਾਂ ਕੜਾਹੀ ਦੇ ਵਿੱਚ, ਤੇ ਜਿਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਲਦੀ ਦੇ ਚੱਕਰ ਦੇ ਵਿੱਚ ਤੁਸੀਂ ਜਿਵੇਂ ਤਵੇ ਜਾਂ ਫਿਰ ਕੜਾਹੀ ਦੇ ਵਿੱਚ ਗਰਮ ਗਰਮ ਕੁੱਕਰ ਦੇ ਕੁੱਕਰ ਦੇ ਵਿੱਚੋਂ ਸਬਜ਼ੀ ਕੱਢ ਕੇ ਉਸ ਨੂੰ ਤੁਸੀਂ ਸਿੰਕ ਦੇ ਵਿੱਚ ਰੱਖ ਦਿੰਦੇ ਹੋ, ਰੱਖ ਕੇ ਉੱਪਰ ਦੀ ਤੁਸੀਂ ਟੂਟੀ ਪਾਣੀ ਦੀ ਚਲਾ ਦਿੰਦੇ ਹੋ, ਤਾਂ ਉਹ ਗਰਮ ਗਰਮ ਬਰਤਨ ਵਿੱਚ ਠੰਡਾ ਪਾਣੀ ਤੁਸੀਂ ਜਦੋਂ ਪਾਉਂਦੇ ਹੋ, ਗਰਮ ਉੱਪਰ ਠੰਡਾ ਪਾਣੀ ਪੈਂਦਾ ਹੈ ਤਾਂ ਛਣ ਛਣ ਦੀ ਆਵਾਜ਼ ਇੱਕਦਮ ਆਉਂਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ, ਜਦੋਂ ਧੂੰਆਂ ਉੱਪਰ ਨੂੰ ਉੱਠਦਾ ਹੈ, ਛਣ ਛਣ ਦੀ ਆਵਾਜ਼ ਆਉਂਦੀ ਹੈ, ਤਾਂ ਉਹ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਖੜ੍ਹੀਆਂ ਕਰ ਦਿੰਦੀ ਹੈ। ਜਿਵੇਂ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਦੁੱਖ ਕਲੇਸ਼ ਆਉਣੇ ਸ਼ੁਰੂ ਹੋ ਜਾਂਦੇ ਹਨ। ਜਿਵੇਂ ਪਹਿਲਾਂ ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਬਜ਼ੁਰਗ ਆਪਣੇ ਦਾਦਾ ਦਾਦੀ ਜੀ ਜੋ ਵੀ ਵੱਡੇ ਹੁੰਦੇ ਸਨ, ਉਹ ਆਪਾਂ ਨੂੰ ਇਹ ਚੀਜ਼ ਤੋਂ ਮਨ੍ਹਾ ਕਰਦੇ ਸਨ, ਕਿਉਂਕਿ ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਘਰ ਦੇ ਵਿੱਚ ਬੁਰਾ ਮੰਨਿਆ ਜਾਂਦਾ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਗਰਮ ਤਵੇ ਨੂੰ ਇੱਕਦਮ ਠੰਡਾ ਕਰਦੇ ਹੋ ਤਾਂ ਉਸ ਨੂੰ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਕਿਉਂਕਿ ਇਹ ਚੰਗਾ ਨਹੀਂ ਮੰਨਿਆ ਜਾਂਦਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜੇਕਰ ਤੁਸੀਂ ਗਲਤੀ ਨੂੰ ਵਾਰ-ਵਾਰ ਰਿਪੀਟ ਕਰਦੇ ਹੋ ਤਾਂ ਅੱਜ ਤੋਂ ਇਹ ਗਲਤੀ ਕਰਨਾ ਛੱਡ ਦਿਓ, ਤੁਹਾਡੇ ਲਈ ਸੰਗਤ ਜੀ ਬਹੁਤ ਚੰਗਾ ਹੋਵੇਗਾ, ਕਿਉਂਕਿ ਤੁਹਾਡੇ ਘਰ ਦੇ ਵਿੱਚ ਬਰਕਤ ਰਹੇਗੀ, ਲੜਾਈ ਕਲੇਸ਼ ਨਹੀਂ ਹੋਵੇਗਾ, ਪਰਮਾਤਮਾ ਦੀ ਕਿਰਪਾ ਹੋਵੇਗੀ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਆਪਾਂ ਗੱਲ ਕਰੀਏ ਤਾਂ ਮਾਂ ਲਕਸ਼ਮੀ ਨੂੰ ਸਫਾਈ ਬਹੁਤ ਜ਼ਿਆਦਾ ਪਸੰਦ ਹੈ। ਤੇ ਜਿਵੇਂ ਆਪਾਂ ਜੇ ਗੱਲ ਕਰੀਏ, ਜੇਕਰ ਤੁਸੀਂ ਸੱਚੇ ਮਨ ਦੇ ਨਾਲ ਰੋਟੀ ਬਣਾਉਂਦੇ ਹੋ, ਪਰ ਜਿਸ ਜਗ੍ਹਾ ਤੇ ਸੰਗਤ ਜੀ ਤੁਸੀਂ ਰੋਟੀ ਨੂੰ ਬਣਾ ਰਹੇ ਹੋ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਇਸ ਗੱਲ ਦਾ ਧਿਆਨ ਜ਼ਰੂਰ ਰੱਖੋ। ਪਰ ਜਦੋਂ ਆਪਾਂ ਰੋਟੀ ਬਣਾਉਣੀ ਹੈ ਤਾਂ ਰੋਟੀ ਬਣਾਉਂਦੇ ਸਮੇਂ ਗੈਸ ਚੁੱਲ੍ਹੇ ਦੇ ਕੋਲ ਇਹ ਨਹੀਂ ਹੁੰਦਾ ਕਿ ਥੋੜ੍ਹਾ ਬਹੁਤ ਖਿਲਾਰਾ ਹੈ, ਆਟਾ ਜਾਂ ਸਬਜ਼ੀ ਡੁੱਲੇ ਨਾ, ਉਹ ਜ਼ਰੂਰ ਡੁੱਲਦਾ ਹੈ। ਪਰ ਜਿਵੇਂ ਹੀ ਸੰਗਤ ਜੀ ਤੁਸੀਂ ਰੋਟੀ ਤਿਆਰ ਕਰ ਲੈਂਦੇ ਹੋ, ਪ੍ਰਸ਼ਾਦਾ ਤਿਆਰ ਕਰ ਲੈਂਦੇ ਹੋ, ਤਾਂ ਉਸ ਨੂੰ ਉਪਰੰਤ ਹੀ ਉੱਥੋਂ ਗੈਸ ਚੁੱਲ੍ਹੇ ਦੇ ਕੋਲ ਸਾਫ਼ ਸਫਾਈ ਕਰ ਦਿਓ। ਪਰ ਗੈਸ ਚੁੱਲ੍ਹੇ ਦੇ ਨੀਚਿਓਂ ਬਿਲਕੁਲ ਵੀ ਸਫਾਈ ਨਹੀਂ ਕਰਦੇ, ਤਾਂ ਇਹ ਵੀ ਧਿਆਨ ਰੱਖੋ ਤੇ ਗੈਸ ਚੁੱਲ੍ਹੇ ਦੇ ਨੀਚਿਓਂ ਵੀ ਸਫਾਈ ਜ਼ਰੂਰ ਕਰੋ। ਉਸ ਨੂੰ ਇੱਕਦਮ ਕਲੀਨ ਕਰਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸੰਗਤ ਜੀ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਮਾਤਾ ਲਕਸ਼ਮੀ ਹਰ ਰੋਜ਼ ਰਾਤ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਗੇੜਾ ਮਾਰਦੀ ਹੈ। ਜਿੱਥੇ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਹੈ, ਉਸ ਸਥਾਨ ਤੇ ਮਾਤਾ ਲਕਸ਼ਮੀ ਜ਼ਰੂਰ ਆ ਜਾਂਦੀ ਹੈ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜੇਕਰ ਤੁਹਾਡੀ ਰਸੋਈ ਸਾਫ਼ ਸੁਥਰੀ ਹੋਵੇਗੀ ਤਾਂ ਉੱਥੇ ਮਾਤਾ ਲਕਸ਼ਮੀ ਆਵੇਗੀ। ਹੁਣ ਆਉਣਾ ਬਹੁਤ ਜ਼ਰੂਰੀ ਹੈ, ਇਸ ਕਰਕੇ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ। ਗੈਸ ਚੁੱਲ੍ਹੇ ਦੇ ਨੀਚਿਓਂ ਤੁਸੀਂ ਕੋਈ ਵੀ ਖਲਾਰਾ ਜਾਂ ਗੰਦਗੀ ਨਾ ਪਾਓ। ਤੇ ਸੰਗਤ ਜੀ, ਇਹ ਤਿੰਨ ਚੀਜ਼ਾਂ ਜਿਹੜੀਆਂ ਸਾਨੂੰ ਗੈਸ ਚੁੱਲ੍ਹੇ ਦੇ ਕੋਲ ਬਿਲਕੁਲ ਵੀ ਨਹੀਂ ਰੱਖਣੀਆਂ ਚਾਹੀਦੀਆਂ, ਜੋ ਸਾਡੇ ਘਰ ਦੇ ਵਿੱਚ ਮੁਸ਼ਕਲ ਤੇ ਪ੍ਰੋਬਲਮ ਨੂੰ ਖੜੀਆਂ ਕਰਦੀਆਂ ਹਨ। ਇਸੇ ਤਰ੍ਹਾਂ ਤੁਸੀਂ ਆਪਣੀ ਗੈਸ ਚੁੱਲ੍ਹੇ ਦੇ ਕੋਲ ਚੀਨੀ ਨੂੰ ਰੱਖ ਸਕਦੇ ਹੋ, ਨਮਕ ਨੂੰ ਰੱਖ ਸਕਦੇ ਹੋ। ਇਸ ਤੋਂ ਇਲਾਵਾ ਸੰਗਤ ਜੀ, ਗੈਸ ਚੁੱਲ੍ਹੇ ਦੇ ਕੋਲ ਤੁਸੀਂ ਸ਼ੁੱਧ ਦੇਸੀ ਘਿਓ ਵੀ ਰੱਖ ਸਕਦੇ ਹੋ। ਇਹ ਸੰਗਤ ਜੀ ਤਿੰਨ ਚੀਜ਼ਾਂ ਤੁਸੀਂ ਆਪਣੇ ਘਰ ਦੇ ਵਿੱਚ ਗੈਸ ਚੁੱਲ੍ਹੇ ਦੇ ਕੋਲ ਰੱਖ ਸਕਦੇ ਹੋ। ਇਹ ਰੱਖਣ ਦੇ ਨਾਲ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਬਰਕਤ ਆਵੇਗੀ, ਤੁਹਾਡੇ ਘਰ ਦੀ ਸਾਰੀਆਂ ਦੁੱਖ ਤਕਲੀਫਾਂ ਦੂਰ ਹੋਣਗੀਆਂ, ਪਰਮਾਤਮਾ ਦੀ ਕਿਰਪਾ ਹੋਵੇਗੀ, ਤੁਹਾਡੇ ਘਰ ਦੇ ਵਿੱਚੋਂ ਦਲਿੱਦਰਤਾ ਦੂਰ ਹੋਵੇਗੀ, ਤੁਹਾਡੇ ਕੰਮ ਦੇ ਵਿੱਚ ਤੁਹਾਡਾ ਕੰਮ ਤੁਹਾਡਾ ਕੰਮ ਦੇ ਵਿੱਚ ਮਨ ਲੱਗੇਗਾ, ਤੁਹਾਡੇ ਘਰ ਦੇ ਵਿੱਚ ਜਿਹੜੀ ਨੈਗੇਟਿਵ ਐਨਰਜੀ ਹੈ ਉਹ ਦੂਰ ਹੋਵੇਗੀ। ਤੇ ਸੰਗਤ ਜੀ, ਇਹ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।